ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਆਲੂ ਦੇ ਨਵੇਂ ਬੀਜ ਖਰੀਦਣ ਦੇ ਲਈ ਸੰਪਰਕ ਕਰੋ ਡਾਇਮੰਡ ਜੀ ਵਨ ਤੇ L R G three, Jain potato farm Bhadaur, Jain potato farm Bhadaur. ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਇਸ ਨੰਬਰ ਤੇ ਸੰਪਰਕ ਕਰੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸਾਢੇ ਅਠਾਰਾਂ ਬਾਏ ਸੱਤ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਢਾਈ ਫੁੱਟ bed, full accessory, area Jalandhar Hoshiarpur road, ਸ਼ਾਮ ਚੁਰਾਸੀ, ਰੇਟ ਦੋ ਲੱਖ ਅਠਾਨਵੇਂ ਹਜ਼ਾਰ, ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ। ਫੁੱਲ ਅਸੈਸਰੀ ਲੱਗੀ ਹੋਈ ਹੈ, ਢਾਈ ਫੁੱਟ ਬੈੱਡ ਨੇ ਜੀ, ਚੌਵੀ ਮਾਡਲ ਹੈ ਜੀ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਅਠਾਰਾਂ ਬਾਏ ਸੱਤ ਦੀ ਟਰਾਲੀ ਚੌਵੀ ਮਾਡਲ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ ਸੋਲਾਂ ਬਾਏ ਸੱਤ ਦੀ, ਫੁੱਲ ਹੈਵੀ, ਪੰਜ ਐਮ ਐਮ ਫਰਸ਼, ਪਲਾਜ਼ਮਾ ਕਟਿੰਗ ਬੈੱਡ, ਸੱਠ ਪਰਸੈਂਟ ਟਾਇਰ, ਜਲੰਧਰ ਦੀ ਬਣੀ, ਏਰੀਆ ਅੰਮ੍ਰਿਤਸਰ, ਰੇਟ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ, ਅੰਮ੍ਰਿਤਸਰ ਏਰੀਆ ਜੀ। ਪਚਾਨਵੇਂ ਇੱਕ ਸੌ ਛਿਹੱਤਰ ਪਚਵੰਜਾ ਇੱਕ ਸੌ ਪਚੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਬਾਏ ਸੱਤ ਦੀ ਟਰਾਲੀ ਹੈ ਜਿਹੜੀ ਤੁਸੀਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਸੱਠ ਪਰਸੈਂਟ ਟਾਇਰ ਨੇ, ਅੰਮ੍ਰਿਤਸਰ ਵਿੱਚ ਖੜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਡੈਂਪਰ ਟਰਾਲੀ ਵਿਕਾਊ ਆ, ਨਵੀਂ ਬਣੀ ਹੈ। ਡੈਂਪਰ ਟਰਾਲੀ ਵਿਕਾਊ ਆ, ਨਵੀਂ ਬਣੀ ਹੈ, ਏਰੀਆ ਪਿੰਡ ਜੰਡਵਾਲਾ ਬਠਿੰਡਾ, ਰੇਟ ਹੈ ਜੀ ਡੇਢ ਲੱਖ ਰੁਪਇਆ। ਇੱਕ ਜਨਰੇਟਰ ਵੀ ਵਿਕਾਊ, ਰੇਟ ਹੈ ਜੀ ਪੰਤਾਲੀ ਹਜ਼ਾਰ। ਜਨਰੇਟਰ ਦਾ ਰੇਟ ਪੰਤਾਲੀ ਹਜ਼ਾਰ ਹੈ, ਟਰਾਲੀ ਦਾ ਰੇਟ ਡੇਢ ਲੱਖ ਰੁਪਏ, ਡੈਂਪਰ ਟਰਾਲੀ ਹੈ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਜ਼ੀਰੋ ਛੱਤੀ ਤਿਰਾਸੀ ਹਜ਼ਾਰ, ਅਠਾਨਵੇਂ ਜ਼ੀਰੋ ਛੱਤੀ ਤਿਰਾਸੀ ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਡੈਂਪਰ ਟਰਾਲੀ ਡੇਢ ਲੱਖ ਰੁਪਏ ਚ, ਜਨਰੇਟਰ ਪੰਤਾਲੀ ਹਜ਼ਾਰ ਚ, ਦੋਨੇ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਪਲਾਟ ਵਿਕਾਊ ਹੈ, New Defence Colony Phase two, Malbal Road, Satiewala, Firozpur, rate ਅੱਠ ਲੱਖ, ਟੋਟਲ ਪੰਜ ਮਰਲੇ ਦਾ ਪਲਾਟ ਹੈ, ਇੱਕ ਮਰਲੇ ਦਾ ਰੇਟ ਇੱਕ ਲੱਖ ਸੱਠ ਹਜ਼ਾਰ ਹੈ। ਅਰਜੈਂਟ ਸੇਲ ਕਰਨਾ ਜੀ। ਪਚਾਨਵੇਂ ਇੱਕ ਸੌ ਬਹੱਤਰ ਜ਼ੀਰੋ ਇਕਹੱਤਰ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਪਲਾਟ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ।
ਸੋਨਾਲੀਕਾ ਸੱਠ ਟਰੈਕਟਰ ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਪਿੰਡ ਬਾਂਦਰ ਮੋਗਾ, ਨੇੜੇ ਬਰਗਾੜੀ। ਅਠਾਨਵੇਂ ਸੱਤ ਸੌ ਪਚਾਸੀ ਛਪੰਜਾ ਚਾਰ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਠ ਟਰੈਕਟਰ ਦੋ ਹਜ਼ਾਰ ਅੱਠ ਮਾਡਲ ਤਿੰਨ ਲੱਖ ਅੱਸੀ ਹਜ਼ਾਰ ਚ ਖਰੀਦ ਸਕਦੇ ਹੋ। ਪਿੰਡ ਬਾਂਦਰ ਮੋਗਾ, ਨੇੜੇ ਬਰਗਾੜੀ ਦੇ ਵਿੱਚ ਇਹ ਟਰੈਕਟਰ ਹੈ। ਤੁਸੀਂ ਜਾ ਕੇ ਚੈੱਕ ਕਰਕੇ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਮਨੀ ਮੇਕਰ ਐਚ ਐਫ ਬੈਡ ਵਿਕਾਊ ਆ, ਇੱਕ ਹਫਤਾ ਸੂਣ ਚ, ਦੂਜੇ ਸੂਏ ਉਨੱਤੀ ਲੀਟਰ ਦੁੱਧ ਦਿੱਤਾ, ਏਰੀਆ ਜੀ ਭਿਵਾਨੀਗੜ੍ਹ, ਰੇਟ ਫੋਨ ਤੇ ਦੱਸਣਗੇ। ਚੁਰਾਨਵੇਂ ਛੇ ਸੌ ਸੈਂਤੀ ਅੱਸੀ ਜ਼ੀਰੋ ਜ਼ੀਰੋ ਛੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੈਡ ਹੈ ਜਿਹੜੀ ਇੱਕ ਹਫਤਾ ਸੂਣ ਚ ਰਹਿੰਦਾ ਹਜੇ, ਤੁਸੀਂ ਖਰੀਦ ਸਕਦੇ ਹੋ। ਹੀਰੋ ਹਾਂਡਾ ਸੀ ਡੀ ਹੰਡਰਡ ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਪੰਜ ਮਾਡਲ ਹੈ, ਪਾਸਿੰਗ ਦੋ ਹਜ਼ਾਰ ਛੱਬੀ ਤੱਕ ਹੈ, ਰੇਟ ਪੰਜਾਹ ਹਜ਼ਾਰ, ਪਹਿਲੇ ਨਾਂ ਹੈ। ਪਾਸਿੰਗ ਦੋ ਹਜ਼ਾਰ ਛੱਬੀ ਤੱਕ ਹੈ ਜੀ, ਪੰਜਾਹ ਹਜ਼ਾਰ ਰੁਪਏ ਰੇਟ ਮੰਗੇ, ਪਹਿਲੇ ਨਾਂ ਹੈ। ਅਠੱਤਰ ਇੱਕ ਸੌ ਨੱਬੇ ਸੱਤਰ ਜ਼ੀਰੋ ਜ਼ੀਰੋ ਪੰਜ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਤੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਇਹ WhatsApp number channel ਦਾ। ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ, ਦੋ ਹਜ਼ਾਰ ਵੀਹ ਮਾਡਲ, ਏਰੀਆ ਅਬੋਹਰ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਬਾਕੀ ਤੁਸੀਂ ਦੇਖ ਸਕਦੇ ਹੋ ਓਕੇ ਕੰਡੀਸ਼ਨ ਦਾ ਟਰੈਕਟਰ ਹੈ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। ਇੰਜਨ ਗੇਅਰ ਦੀ ਫੁੱਲ ਗਰੰਟੀ ਹੈ, ਵੀਹ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ। ਅਬੋਹਰ ਟਰੈਕਟਰ ਖੜਾ, ਤੁਸੀਂ ਜਾ ਕੇ ਡੀਲ ਪੱਕੀ ਕਰ ਸਕਦੇ ਹੋ ਬੈਠ ਕੇ ਮਾਲਕ ਵੀਰ ਦੇ ਨਾਲ। ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਦੋ ਚੌਵੀ ਅੱਠ ਸੌ ਅੱਠ ਇਸ ਨੰਬਰ ਤੇ ਫੋਨ ਕਰਕੇ ਪ੍ਰੀਤ ਸੱਠ ਉਣੰਜਾ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਪਲਟੀਨਾ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਕਾਗਜ਼ ਵਗੈਰਾ ਪੂਰੇ ਨੇ, ਸੌ ਸੀਸੀ, ਰੇਟ ਹੈ ਜੀ ਇਹਦਾ ਸੱਠ ਹਜ਼ਾਰ, ਏਰੀਆ ਰਾਏਕੋਟ। ਅਠਾਨਵੇਂ ਸੱਤ ਸੌ ਬਾਹਠ ਛਪੰਜਾ ਦੋ ਸੌ ਪੱਚੀ, ਅਠਾਨਵੇਂ ਸੱਤ ਸੌ ਬਾਹਠ ਛਪੰਜਾ ਦੋ ਸੌ ਪੱਚੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਟੀਨਾ ਮੋਟਰਸਾਈਕਲ ਦੋ ਹਜ਼ਾਰ ਇੱਕੀ ਮਾਡਲ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੱਕ ਵਾਰੀ ਕਈ ਟਰੈਕਟਰ ਮੇਲਾ ਚੈਨਲ ਫੇਸਬੁੱਕ ਪੇਜ ਤੇ ਐਡ ਲਾਉਣ ਤੋਂ ਬਾਅਦ ਦੁਬਾਰੇ ਐਡ ਡਿਲੀਟ ਨਹੀਂ ਕੀਤੀ ਜਾਊਗੀ ਜੀ। ਵੀਰਾਂ ਨੂੰ ਬੇਨਤੀ ਹੈ, ਤਿੰਨ ਚਾਰ ਵਾਰੀ ਚੈੱਕ ਕਰਕੇ, ਘਰ ਦੇ ਵਿੱਚ ਸਲਾਹ ਕਰਕੇ ਫੇਰ ਐਡ ਭੇਜਿਆ ਕਰੋ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਜਗਤਜੀਤ ਤੂੜੀ ਵਾਲਾ ਰੀਪਰ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਰੇਟ ਇੱਕ ਲੱਖ ਅਠਾਹਠ ਹਜ਼ਾਰ, ਏਰੀਆ ਬਰਨਾਲਾ। ਜਗਤਜੀਤ ਤੂੜੀ ਵਾਲਾ ਰੀਪਰ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਰੇਟ ਇੱਕ ਲੱਖ ਅਠਾਹਠ ਹਜ਼ਾਰ, ਏਰੀਆ ਬਰਨਾਲਾ। ਅਠਾਨਵੇਂ ਸੱਤ ਸੌ ਇਕਹੱਤਰ ਉਨੱਤੀ ਇੱਕ ਸੌ ਸਤੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਓਕੇ, ਕੋਈ ਗਲਿਆ ਸੜਿਆ ਨਹੀਂ ਹੈਗਾ, ਬਿਲਕੁਲ ਓਕੇ ਕੰਡੀਸ਼ਨ ਦਾ ਅਠਾਰਾਂ ਮਾਡਲ ਹੈ, ਇੱਕ ਅਠਾਹਠ ਰੇਟ ਰੱਖਿਆ ਗਿਆ। ਬਾਕੀ ਤੁਸੀਂ ਜਾਓਗੇ, ਮਾਲਕ ਵੀਰ ਨਾਲ ਡੀਲ ਕਰੋਗੇ ਤਾਂ ਮੌਕੇ ਤੇ ਘੱਟ ਵੱਧ ਹੋ ਜਾਂਦਾ ਹੁੰਦਾ ਜੀ, ਤੇ ਤੁਸੀਂ ਕਾਲ ਕਰਕੇ ਇਸ ਨੰਬਰ ਤੇ ਜਾ ਸਕਦੇ ਹੋ ਤੇ ਚੈੱਕ ਕਰਕੇ ਡੀਲ ਕਰ ਸਕਦੇ ਹੋ।
ਦਸ਼ਮੇਸ਼ ਮਸ਼ੀਨ ਵਿਕਾਊ ਹੈ ਜੀ। ਦਸ਼ਮੇਸ਼ ਦੀ ਮਸ਼ੀਨ ਵਿਕਾਊ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਏਰੀਆ ਜੀਰਾ, ਰੇਟ ਇੱਕ ਲੱਖ ਚਾਲੀ ਹਜ਼ਾਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਨੰਬਰ ਨੋਟ ਕਰ ਲਓ ਚੁਰਾਨਵੇਂ ਇੱਕ ਸੱਤ ਅਠਾਈ ਜ਼ੀਰੋ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਚੀਜ਼ ਦੀ ਡੀਲ ਕਰਦੇ ਹੋ ਜੀ, ਪਹਿਲਾਂ ਜਾ ਕੇ ਚੈੱਕ ਕਰਕੇ ਫੇਰ ਕਰਿਆ ਕਰੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਨਲਾਈਨ ਪੇਮੈਂਟ ਨਾ ਕਰਿਆ ਕਰੋ ਜੀ। ਜਾ ਕੇ ਚੈੱਕ ਕਰੋ, ਬੈਠ ਕੇ ਡੀਲ ਕਰੋ, ਗੱਲਬਾਤ ਕਰੋ ਮਾਲਕ ਵੀਰ ਨਾਲ, ਜਾਂਚੋ ਪਰਖੋ, ਉਸ ਤੋਂ ਬਾਅਦ ਤੁਸੀਂ ਡੀਲ ਕਰੋ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ। ਵੀਡੀਓ ਪਸੰਦ ਆਈ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੌਵੀ ਵਿੱਘੇ ਜ਼ਮੀਨ ਵਿਕਾਊ ਹੈ ਜੀ, ਮੋਟਰ ਤੇ ਨਹਿਰ ਦਾ ਪਾਣੀ, ਏਰੀਆ ਭਮੋਰੀ, ਫਤਿਹਗੜ੍ਹ, ਗੁੰਨਾ, ਐਮਪੀ। ਰੇਟ ਹੈ ਜੀ ਪੰਜ ਲੱਖ ਵਿੱਘੇ ਦਾ, ਪੰਜ ਲੱਖ ਰੁਪਏ ਵਿੱਘੇ ਦਾ ਰੇਟ ਰੱਖੇ ਗਏ। ਚੌਵੀ ਵਿੱਘੇ ਜ਼ਮੀਨ ਹੈ, ਮੋਟਰ ਤੇ ਨਹਿਰ ਦਾ ਪਾਣੀ ਹੈ। ਨੜਿਨਵੇਂ ਅੱਠ ਇੱਕ ਪੰਜ ਜ਼ੀਰੋ ਤਿੰਨ ਅਠਾਰਾਂ, ਨੜਿਨਵੇਂ ਅੱਠ ਇੱਕ ਪੰਜ ਜ਼ੀਰੋ ਤਿੰਨ ਅਠਾਰਾਂ, ਇਸ ਨੰਬਰ ਤੇ ਫੋਨ ਕਰਕੇ ਚੌਵੀ ਵਿੱਘੇ ਜ਼ਮੀਨ ਪੰਜ ਲੱਖ ਨੂੰ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।